ਸੋ ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਨੇ ਅੱਜ ਸਵੇਰੇ ਮਾਰਨਿੰਗ ਕਲਾਨੌਰ ਏਰੀਆ ਦੇ ਵਿੱਚ ਬੀਐਸਐਫ ਦੇ ਨਾਲ ਸਾਂਝਾ ਸਰਚ ਆਪਰੇਸ਼ਨ ਕੀਤਾ ਸੀ ਔਰ ਸਾਂਝੇ ਸਰਚ ਆਪਰੇਸ਼ਨ ਦੇ ਦੌਰਾਨ ਗੁਰਵਿੰਦਰ ਸਿੰਘ ਡੀਐਸਪੀ ਕਲਾਨੌਰ ਤੇ ਸਮੇਤ ਮੇਜਰ ਸਿੰਘ ਐਸਐਚਓ ਕਲਾਨੌਰ, ਅਲੱਗ-ਅਲੱਗ ਪੁਲਿਸ ਪਾਰਟੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ। ਇਸੇ ਦੇ ਚਲਦਿਆਂ ਪੰਜਾਬ ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ ਇੱਕ ਕਰੋੜ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ। ਇਹ ਕੋਈ ਇਸ ਰਾਸ਼ੀ ਨਾਲ ਕੋਈ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਸੰ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਅਲੱਗ-ਅਲੱਗ ਪੁਲਿਸ ਪਾਰਟੀਆਂ ਬਣਾਈਆਂ ਗਈਆਂ ਸੀ ਤੇ ਔਰ ਏਰੀਆ ਪ੍ਰੋਪਰ ਸਰਚ ਕੀਤੀ ਸੀ। ਬਾਰਡਰ ਦੇ ਨਾਲ ਏਰੀਆ ਲੱਗਦਾ ਹੈ, ਇਹ ਪ੍ਰੋਪਰ ਸਰਚ ਕੀਤਾ ਗਿਆ ਸੀ ਔਰ ਪਿੰਡ ਅਗਵਾਨ ਦੇ ਖੇਤਾਂ ਵਿੱਚੋਂ, ਝੋਨੇ ਦੇ ਖੇਤਾਂ ਦੇ ਵਿੱਚੋਂ ਦੌਰਾਨੇ ਸਰਚ ਆਪਰੇਸ਼ਨ ਇੱਕ ਡਰੋਨ ਬਰਾਮਦ ਹੋਇਆ ਸੀ ਔਰ ਡਰੋਨ ਦੇ ਨਾਲ ਲੱਗਦੇ ਏਰੀਏ ਦੇ ਵਿੱਚ ਹੋਰ ਵੀ ਸਰਚ ਕੀਤੀ ਗਈ, ਜੋ ਦੌਰਾਨੇ ਸਰਚ ਜਿਹੜਾ ਹੈਗਾ ਇਹ ਤੋਂ ਜਿਹੜੀ ਹੈ ਇੱਕ ਪੈਕਟ ਬਰਾਮਦ ਹੋਇਆ, ਜੋ ਚੈੱਕ ਕਰਨ ਤੇ ਉਹਦੇ ਵਿੱਚ ਦੋ ਕਿਲੋ ਦੋ ਸੌ ਇਕਤਾਲੀ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਸੋ ਇਹਦੇ ਸੰਬੰਧੀ ਐਨਡੀਪੀਐਸ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਤੇਈ ਇਕਾਹਠ ਪਚਾਸੀ, ਐਫ I R number ਛਿਹੱਤਰ। ਸੋ ਦਸ ਗਿਆਰਾਂ ਬਾਰਾਂ ਏਅਰਕ੍ਰਾਫਟ ਐਕਟ ਦੇ ਤਹਿਤ ਵੀ ਨਾਲ ਹੀ ਜਿਹੜਾ ਹੈਗਾ ਅਹ, ਧਾਰਾਵਾਂ ਐਡ ਕੀਤੀ ਗਈਆਂ ਨੇ। ਜੋ ਮੁਕੱਦਮਾ ਦਰਜ ਕਰਕੇ ਫਿਲਹਾਲ ਤਫਤੀਸ਼ ਜਾਰੀ ਹੈ।
ਸਰ, ਪਤਾ ਲੱਗਾ ਕਿਹਦੇ ਵਾਸਤੇ ਆਈ ਹੈ?
ਇਹ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ, ਫਰਦਰ ਤੇ ਪਾਰਟ ਇਨਵੈਸਟੀਗੇਸ਼ਨ ਹੈ, ਲੇਕਿਨ ਇਸ ਚੀਜ਼ ਨੂੰ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਸੋ ਇਹ ਇਨਵੈਸਟੀਗੇਸ਼ਨ ਕਰਾਂਗੇ ਪ੍ਰੋਪਰ ਥਰੋਲੀ, ਇਹਦੀ ਬੈਕਵਰਡ ਲਿੰਕ ਜਾਂ ਫਾਰਵਰਡ ਲਿੰਕ ਅੱਗੇ ਚੈੱਕ ਕਰਾਂਗੇ, ਐਨਾਲਿਸਿਸ ਕਰਾਂਗੇ, ਇਸ ਏਰੀਆ ਨੂੰ ਪ੍ਰੋਪਰ ਚੈੱਕ ਕਰਕੇ ਜੋ ਅਹ, ਜਿਹੜੀ ਲੋਕੇਸ਼ਨ ਜਾਂ ਨਾ ਫੋਨ ਐਨਾਲਿਸਿਸ ਕਰਕੇ ਚੈੱਕ ਕਰਾਂਗੇ। ਇਹ 'ਚ ਕੋਈ ਵਿਅਕਤੀ ਗ੍ਰਿਫਤਾਰ ਨਹੀਂ ਹੋਇਆ, ਅਨਨੋਨ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਔਰ ਅਸੀਂ ਇਹਨੂੰ ਪ੍ਰੋ- ਉਸ ਏਰੀਏ ਦੇ ਅਸੀਂ ਡੰਪਿੰਗ ਡੰਪ ਚੁਕਾਵਾਂਗੇ ਜਿੱਥੇ ਕੋਈ ਲੋਕੇਸ਼ਨ ਵਗੈਰਾ ਆਉਣਗੀਆਂ ਜਾਂ ਕੋਈ ਡਿਟੇਲ ਆਏਗੀ, ਉਹ ਬਾਅਦ ਚ ਇਹ ਪਾਰਟ ਆਫ ਇਨਵੈਸਟੀਗੇਸ਼ਨ।
ਸਰ, ਖੇਤ ਕਿਹਦੇ ਸੀ?
ਜੀ।
ਜਿਹੜੇ ਖੇਤਾਂ 'ਚ ਮਿਲੇਗੀ, ਕਿਹੜੇ ਖੇਤ ਸੀ?
ਇਹ ਅਗਵਾਨ ਪਿੰਡ ਦੇ ਖੇਤ ਨੇ। ਇਹ ਇੰਦਰਜੀਤ ਸਿੰਘ ਹੈਗਾ ਜਿਹਦਾ ਨਾਲ ਫਾਰਮਰ ਹੈ, ਉਹਨਾਂ ਖੇਤਾਂ ਵਿੱਚੋਂ ਮਿਲੀ। ਇਹ ਡਰੋਨ ਜਿਹੜਾ ਹੈਗਾ, ਇਹ ਫੋਰੈਂਸਿਕ ਸਾਇੰਸ ਜਿਹੜੀ ਹੈਗੀ ਲੈਬ ਹੈ ਇਹਨਾਂ ਦੀ ਪ੍ਰੋਪਰ ਜਿਹੜੀ ਹੈਗੀ ਐਫ ਐਸ ਐਲ ਸਨ ਚੰਡੀਗੜ੍ਹ ਜਿਹੜੀ ਹੈਗੀ ਇਹਨੂੰ ਭੇਜਾਂਗੇ। ਸੋ ਉਹ ਤੋਂ ਫਰਦਰ ਜਿਹੜੀ ਰਿਪੋਰਟ ਹੈ ਬਾਅਦ 'ਚ ਦੇਖੀ ਜਾਏਗੀ। ਤੇ ਕੁਝ ਨਹੀਂ ਕਹਿ ਸਕਦੇ ਜੇ ਐਫ ਐਸ ਐਲ ਨੂੰ ਭੇਜਣ ਤੋਂ ਬਾਅਦ ਹੀ ਪਤਾ ਚੱਲੇਗਾ ਜੋ ਉਹਦੀ ਰਿਪੋਰਟ ਜਿਹੜੀ ਉਹ ਮਾਰਕਾ ਵਗੈਰਾ ਉਹੀ ਉੱਤੇ ਸਰ ਇਹ ਆਪ ਉਹ ਹੀ ਪ੍ਰੋਪਰ ਚੈੱਕ ਕਰਨਗੇ ਇਸ ਚੀਜ਼ ਨੂੰ। ਐਫ ਐਸ ਐਲ ਰਿਪੋਰਟ ਹੀ ਚੈੱਕ ਜਿਹੜੀ ਹੈਗੀ ਫੋਰੈਂਸਿਕ ਦੀ ਟੀਮ ਹੀ ਕਹਿ ਸਕਦੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।